ਹਾਂ ਜੇਸੀ ਵੀ ਸਾਡਾ ਛੱਟ ਗਈ ਫੈਟਰੀ ਦਾ ਲਾਟ ਨਿਕਲ ਗਈ ਹੁਣ ਤਾਂ ਚੱਕ ਲੂ ਜੇਸੀ ਵੀ ਚੱਕ ਲੂ ਕਿ ਸਾਈਡ ਤੋਂ ਚੱਕ ਲੂ ਫੇਰ ਜਮੀ ਤੇ ਜੇਸੀ ਵੀ ਤਾਂ ਸਾਡੇ ਵਿੱਚ ਗਈ ਸੀ ਸਾਈਡ ਤੇ ਹੋ ਜਾ ਬੜਾ ਕੇ ਵਾ ਮੋੜਦਾ ਮੈਂ ਇਧਰ ਇਹ ਸਿੱਧਾ ਹਾਵਲਾ

ਆ ਸੱਗ ਗਈ ਇਹਦੀ ਕਾਮਲਾ ਤੇ ਕੀ ਆ ਕੀ ਆ ਗਨੇ ਕਲੀਆਂ ਤਰੀ ਕਰਦੀ ਜੀ ਡੰਗਰਾਂ